ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਕਿਸੇ ਵੀ ਪ੍ਰਕਾਰ ਦਾ ਖੇਤੀਬਾੜੀ ਸੰਦ ਵੇਚਣ ਵਾਸਤੇ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ। ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਪ੍ਰੋਪਰ ਜਾਣਕਾਰੀ ਪਹੁੰਚ ਸਕੇ। ਜੇ ਅੱਜ ਆਪਾਂ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਹਾਂ 16 ਫੁੱਟ ਲੰਬਾਈ ਵਾਲਾ ਟਰਾਲਾ, 7 ਫੁੱਟ ਚੌੜਾਈ ਹੈ ਇਸ ਦੀ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਟਰਾਲਾ, ਨਵਾਂ ਟਰਾਲਾ ਵੇਖ ਸਕਦੇ ਹੋ ਵੀਰੋ। ਪੂਰੇ ਹੈਵੀ ਲੋਹੇ ਨਾਲ ਬਣਿਆ ਹੋਇਆ ਟਰਾਲਾ ਦੇਖ ਸਕਦੇ ਹੋ ਵੀਰੋ। ਫਰਸ਼ ਬਹੁਤ ਹੈਵੀ ਲੱਗੀ ਹੋਈ ਆ, ਪੂਰੀ ਰੀਝ ਨਾਲ ਤਿਆਰ ਕਰਿਆ ਟਰਾਲਾ। ਨਵੇਂ ਟਾਇਰ ਨੇ ਬਿਲਕੁਲ, ਦੇਖ ਸਕਦੇ ਹੋ। ਬੈੱਡ ਤੇ ਜਾਲੀ ਲੱਗੀ ਹੋਈ ਆ ਦਾਣਿਆਂ ਵਾਲੀ, ਦੇਖ ਸਕਦੇ ਹੋ। ਟਰਾਲਾ ਪੂਰਾ ਰੀਝ ਨਾਲ ਤਿਆਰ ਕਰਾਇਆ ਗਿਆ ਵੀਰੋ। ਜਿਸ ਕਿਸੇ ਵੀਰ ਨੇ ਵੀ ਟਰਾਲਾ ਖਰੀਦਣਾ, ਤਸੱਲੀ ਕਰਕੇ ਟਰਾਲੇ ਦੀ ਤੁਸੀਂ ਟਰਾਲਾ ਖਰੀਦ ਸਕਦੇ ਹੋ। ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਏਰੀਏ ਦੇ ਵਿੱਚ ਟਰਾਲਾ ਖੜ੍ਹਾ ਵੀਰੋ। ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9878501378 ਤੇ ਤੁਸੀਂ ਵੀਰ ਨੂੰ ਇੱਕ ਵਾਰ ਫੋਨ ਜ਼ਰੂਰ ਕਰਨਾ। ਜੋ ਵੀਰ ਨੇ ਕੋਈ ਹੋਰ ਟਰਾਲੇ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਆ, ਵੀਰ ਨੂੰ ਕਾਲ ਕਰਕੇ ਤੁਸੀਂ ਬਣਦੀ ਜਾਣਕਾਰੀ ਟਰਾਲੇ ਦੀ ਵੀਰ ਤੋਂ ਪ੍ਰਾਪਤ ਕਰ ਸਕਦੇ ਹੋ। ਜੋ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਵੀਰ ਨੂੰ ਇੱਕ ਵਾਰ ਕਾਲ ਜ਼ਰੂਰ ਕਰਨੀ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ ਤਾਂ ਵੀਰ ਕੰਨਿਓ 2,85,000 ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਪੂਰਾ ਤੁਹਾਡਾ ਮਾਣ ਤਾਣ ਕੀਤਾ ਜਾਊਗਾ ਵੀਰੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਸ ਕਿਸੇ ਵੀਰ ਨੇ ਕੋਈ ਸੰਦੇ ਦੀ ਐਡ ਲਾਉਣੀ ਆ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸਾਨੂੰ ਫੋਟੋਆਂ ਭੇਜੋ ਵੀਰੋ। ਆਪਾਂ ਤੁਹਾਡੇ ਲਈ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਆਪਾਂ ਤੁਹਾਡੇ ਲਈ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।